ਆਓ ਟਾਈਮ ਨਹੀਂ ਓ ਬੀਬਾ ਸਾਡਾ ਡੰਡਾ ਚੱਲਦਾ, ਐਵੇਂ ਨਹੀਂ ਓ ਲੋਕ ਖਾਲੀ ਰਾਹ ਕਰਦੇ।
ਮੈਂ ਸੌਰੀ ਮੰਗਦਾ, ਮੈਂ ਕਿ ਉੱਥੇ ਇੱਕ ਚ ਬਈ ਗੰਦ ਕਹਿਤਾ ਹਨਾ, ਮੈਂ ਕਹਿੰਦਾ ਮੈਂ ਦਿਲੋਂ ਸੌਰੀ ਮੰਗਦਾ, ਮੈਂ ਉਦਣ ਦਾ ਡਿਸਟਰਬ ਹੀ। ਜੇ ਗਲਤ ਜਿਹੜਾ ਬੰਦਾ ਗਲਤੀ ਕਰਕੇ ਗਲਤੀ ਮੰਨਦਾ ਉਦੋਂ ਉਹ ਬਹੁਤ ਵਧੀਆ ਗੱਲ ਆ, ਜੇ ਆਪਦੀ ਗਲਤੀ ਮੰਨ ਜਾਵੇ ਬੰਦਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri. ਦੋਸਤੋ, Bazi Jand ਜੋ ਕਿ ਕਬੱਡੀ ਦਾ ਬਹੁਤ ਹੀ ਮਹਾਨ ਖਿਡਾਰੀ ਹੈ, ਉਸ ਦੀ ਕੁਝ ਸਮੇਂ ਪਹਿਲਾਂ ਇੱਕ ਇੰਟਰਵਿਊ ਸਾਹਮਣੇ ਆਈ ਸੀ, ਜਿਸ ਵਿੱਚ ਉਸਨੇ Sidhu Moose Wala ਨੂੰ ਲੱਚਰ ਕਹਿ ਕੇ ਦੱਸਿਆ ਸੀ ਅਤੇ ਉਦਾਂ ਦੇ ਗਾਣਿਆਂ ਨੂੰ ਸ਼ੇਅਰ ਕਰਨ ਤੋਂ ਨਕਾਰਿਆ ਸੀ। ਦੋਸਤੋ, ਦੂਸਰੇ ਪਾਸੇ Bazi Jand ਦੇ ਇੱਕ ਹੋਰ ਇੰਟਰਵਿਊ ਸਾਹਮਣੇ ਆਈ ਹੈ, ਜਿਸ ਵਿੱਚ ਉਸਨੇ Sidhu Moose Wala ਤੋਂ ਮਾਫੀ ਮੰਗੀ ਹੈ ਅਤੇ ਉਸਨੇ ਕਿਹਾ ਕਿ ਮੈਂ ਦਿਲੋਂ ਮਾਫੀ ਮੰਗਦਾ, ਮੈਂ ਉਸ ਨੂੰ ਗੰਦ ਕਿਹਾ ਤੇ ਉਹ ਇਸ ਕਰਕੇ ਉਹ ਕਈ ਦਿਨਾਂ ਤੋਂ ਡਿਪਰੈਸ਼ਨ ਤੇ ਵੀ ਰਿਹਾ। ਸੋ ਆਓ ਦੋਸਤੋ, ਦੇਖਦੇ ਹਾਂ ਉਸ ਵੀਡੀਓ ਨੂੰ।
ਉਹਨੂੰ ਵੀ ਮੈਂ ਤਾਂ ਅੱਗੇ ਵੀ ਕਿਹਾ ਸੀ ਵੀ ਭਰਾਵਾ ਤੂੰ ਜਿਹੜਾ ਮਾਤਾ ਵਾਲਾ ਨਾਂ ਆ ਮਾਈ ਭਾਗੋ ਵਾਲਾ, ਉਹ ਗਾਣਾ ਡਿਲੀਟ ਰਹਿਣ ਦੇ, ਤੂੰ ਕੀ ਲੈਣਾ ਤੇ ਹੋਰ ਗਾਣੇ ਤੇਰੇ ਕੋਲ ਥੋੜ੍ਹੇ ਆ। ਜੇ ਗਲਤ ਜਿਹੜਾ ਬੰਦਾ ਗਲਤੀ ਕਰਕੇ ਗਲਤੀ ਮੰਨਦਾ ਉਦੋਂ ਉਹ ਬਹੁਤ ਵਧੀਆ ਗੱਲ ਆ, ਜੇ ਆਪਦੀ ਗਲਤੀ ਮੰਨ ਜਾਵੇ ਬੰਦਾ। ਇਤੋਂ ਵੀ ਥੋੜ੍ਹਾ ਜਿਹਾ ਪਿਛਲੀ ਇੰਟਰਵਿਊ 'ਚ ਇੱਕ ਯਾਰ ਕਿਹਾ ਗਿਆ ਮੇਰੇ ਲੋੜ ਸੀ ਮਨ ਤੇ, ਚੱਲ ਅੱਜ ਮੈਂ ਖਾਲੀ ਕਰ ਦੇਣਾ, ਪਰ ਸਿੰਗਰ ਕੋਈ ਨਹੀਂ ਮਾੜਾ, ਠੀਕ ਆ। ਕਈ ਵਾਰੀ ਮੈਂ ਸੌਰੀ ਮੰਗਦਾ, ਮੈਂ ਕਿ ਉੱਥੇ ਇੱਕ 'ਚ ਬਈ ਗੰਦ ਕਹਿਤਾ ਹਨਾ, ਮੈਂ ਕਹਿੰਦਾ ਮੈਂ ਦਿਲੋਂ ਸੌਰੀ ਮੰਗਦਾ, ਮੈਂ ਉਦਣ ਦਾ ਡਿਸਟਰਬ ਹੀ।
ਸੋ ਦੋਸਤੋ, ਅੱਜ ਦੇ ਲਈ ਇੰਨੇ ਤੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਇਦਾਂ ਦੀ ਹੋਰ ਨਾ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।
ਤਾਂ ਕਰਦੇ ਚੱਲਦਾ ਏ ਧੱਕਾ ਅਸੀਂ ਤਾਂ ਕਰਦੇ, ਚੱਲਦਾ ਏ ਧੱਕਾ ਅਸੀਂ ਤਾਂ ਕਰਦੇ।